ਸਿਵਲ ਡਿਫੈਂਸ ਅੰਮ੍ਰਿਤਸਰ ਦੇ ਡਿਵੀਜ਼ਨ ਨੰਬਰ ਚਾਰ ਦੀ ਮੀਟਿੰਗ ਰਣਜੀਤ ਐਵੀਨਿਊ ਸਥਾਨਕ ਹੋਟਲ ਵਿਖੇ ਡਿਵੀਜ਼ਨਲ ਵਾਰਡਨ ਮਨੋਹਰ ਸਿੰਘ ਸੈਣੀ ਦੀ ਅਗਵਾਈ ਵਿੱਚ ਹੋਈ। ਇਸ ਮੌਕੇ ਜ਼ਿਲ੍ਹਾ ਕਮਾਂਡਰ ਮਨਪ੍ਰੀਤ ਸਿੰਘ ਰੰਧਾਵਾ, ਚੀਫ ਵਾਰਡਨ ਸੁਰਜੀਤ ਸ਼ਰਮਾ ਤੇ ਡਿਪਟੀ ਚੀਫ ਵਾਰਡਨ ਰਾਜੇਸ਼ ਭਨੋਟ ਖਾਸ ਤੌਰ ਤੇ ਪੁੱਜੇ ਅਤੇ ਉਹਨਾਂ ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਇਸ ਮੌਕੇ ਜ਼ਿਲ੍ਹਾ ਕਮਾਂਡਰ ਮਨਪ੍ਰੀਤ ਸਿੰਘ ਰੰਧਾਵਾ ਨੇ ਸਿਵਲ ਡਿਫੈਂਸ ਦੇ ਵਲੰਟੀਅਰਾਂ ਨੂੰ ਕੁਦਰਤੀ ਆਫਤਾਂ ਨਾਲ ਨਜਿੱਠਣ ਵਾਸਤੇ ਹਰ ਵੇਲੇ ਤਿਆਰ ਰਹਿਣ ਲਈ, ਪਰੇਡ ਦੀਆਂ ਅਨਸੁਖਾਵੀ ਘਟਨਾ ਵਾਪਰਨ ਵੇਲੇ ਹਾਲਾਤਾਂ ਤੇ ਕਾਬੂ ਪਾਉਣ ਲਈ ਵੀ ਵਿਸਥਾਰ ਸਹਿਤ ਜਾਣਕਾਰੀ ਸਾਂਝੀ ਕੀਤੀ। ਇਸ ਮੌਕੇ ਸਤਿੰਦਰਪਾਲ ਸਿੰਘ, zonal ਡਿਵੀਜ਼ਨਲ ਵਾਰਡਨ, ਡਿਪਟੀ ਡਿਵੀਜ਼ਨਲ ਵਾਰਡਨ ਪ੍ਰਭਜੋਤ ਸਿੰਘ ਸੈਣੀ, ਸਹਿਜਵੀਰ ਸਿੰਘ ਸੈਣੀ, ਭੁਪਿੰਦਰ ਸਿੰਘ, ਜਸਪਾਲ ਸਿੰਘ, ਸੁਖਦੇਵ ਸਿੰਘ, ਮਨਪ੍ਰੀਤ ਸਿੰਘ, ਅਮਰਜੀਤ ਕੌਰ ਸਟੋਰ ਸੁਪਰੀਟੈਂਡੈਂਟ ਸਮੇਤ ਮੈਂਬਰ ਮੌਜੂਦ ਸਨ।
ਜਿਸ ਤਰ੍ਹਾਂ ਪਿੱਛੇ ਕੁਝ ਸਮੇਂ ਦੌਰਾਨ ਭਾਰਤ ਪਾਕਿਸਤਾਨ ਦੇ ਤਣਾਅ ਨੂੰ ਮੁੱਖ ਰੱਖਦਿਆਂ ਹੋਇਆਂ ਆਪਰੇਸ਼ਨ ਸੰਧੂਰ ਔਰ ਸ਼ੀਲਡ ਚੱਲੇ ਨੇ ਔਰ ਮਾਨਯੋਗ ਡੀਜੀਪੀ ਸਾਹਿਬ ਔਰ ਡਾਇਰੈਕਟਰ ਸਿਵਲ ਡਿਫੈਂਸ ਸ੍ਰੀ ਸੰਜੀਵ ਕਾਲੜਾ ਜੀ ਔਰ ਡਿਪਟੀ ਡਾਇਰੈਕਟਰ ਔਰ ਡਿਪਟੀ ਡਾਇਰੈਕਟਰ ਸਿਵਲ ਡਿਫੈਂਸ ਸਰਦਾਰ ਹਰਮਨਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਮਾਨਯੋਗ ਡੀਆਈਜੀ ਸ਼੍ਰੀ ਪਰੂਥੀ ਸਾਹਿਬ ਜੀ ਦੇ ਹੁਕਮਾਂ ਦੇ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਾਸੀਆਂ ਦੇ ਬਚਾਅ ਲਈ ਅਲੱਗ-ਅਲੱਗ ਤਰ੍ਹਾਂ ਦੇ ਸਿਵਲ ਡਿਫੈਂਸ ਵੱਲੋਂ ਕੀਤੇ ਜਾ ਰਹੇ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਔਰ ਤਿਆਰੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਅੰਮ੍ਰਿਤਸਰ ਸ਼ਹਿਰ ਨੂੰ ਸਿਵਲ ਡਿਫੈਂਸ ਦੇ ਪੰਜ ਜ਼ੋਨਾਂ ਵਿੱਚ ਵੰਡਿਆ ਗਿਆ ਹੈ। ਸਿਵਲ ਡਿਫੈਂਸ ਵੱਲੋਂ ਦਿੱਤੀਆਂ ਜਾ ਰਹੀਆਂ ਟ੍ਰੇਨਿੰਗਾਂ, ਬਚਾਅ ਦੇ ਵੱਖ-ਵੱਖ ਤਰੀਕੇ, ਛੋਟੀਆਂ ਮੁਸ਼ਕਲਾਂ ਵੱਡੀਆਂ ਨਾ ਬਣ ਜਾਣ, ਛੋਟੀਆਂ ਲੜਾਈਆਂ ਦੇ ਜਿਹੜੇ ਆ ਭਿਆਨਕ ਸਿੱਟੇ ਬਣ ਕੇ ਵੱਡੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਨਾ ਆਉਣ, ਉਹਨਾਂ ਨੂੰ ਬਚਾਅ ਦੇ ਤਰੀਕਿਆਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਸਿਵਲ ਡਿਫੈਂਸ ਵੱਲੋਂ ਟ੍ਰੇਨਿੰਗ ਸਾਡੇ ਸੀਡੀਆਈ ਸਿਵਲ ਡਿਫੈਂਸ ਦੇ ਸਟੋਰ ਸੁਪਰਡੈਂਟ ਜੀ ਦੀ ਸਹਾਇਤਾ ਦੇ ਨਾਲ ਸੀਡੀਆਈ ਵੱਲੋਂ, ਸਾਡੇ ਚੀਫ ਵਾਰਡਨ ਸਾਹਿਬ, ਡਿਪਟੀ ਸਾਹਿਬ ਵੱਲੋਂ ਜਿਹੜੇ ਆ ਸਾਰੇ ਸਕੂਲਾਂ, ਆਈਟੀਆਈਜ਼ ਔਰ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਜਾ ਕੇ ਦਿੱਤੀਆਂ ਜਾ ਰਹੀਆਂ ਨੇ। ਉਹਦੀਆਂ ਤਿਆਰੀਆਂ ਸੰਬੰਧੀ ਜਿਹੜਾ ਹੈ ਇਹ ਅੱਜ ਦੀ ਮੀਟਿੰਗ ਰੱਖੀ ਗਈ ਹੈ।
ਅ- ਆਪਣੇ ਟੋਟਲ ਜਿੰਨੇ ਵੀ ਮੇਰੇ ਡਿਵੀਜ਼ਨ 'ਚ ਆਦਮੀ ਆ, ਉਹ ਆਏ ਆ, ਬਾਹਰੋਂ ਨਹੀਂ ਕੋਈ ਆਇਆ, ਸਾਰੇ ਬਾਕੀ ਡਿਵੀਜ਼ਨ ਦੇ। ਮੈਂ ਸਭ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਮੇਰੇ ਸਿਵਲ ਡਿਫੈਂਸ ਵਲੰਟੀਅਰ ਆ, ਉਹ ਪੂਰੇ ਇਮਾਨਦਾਰੀ ਨਾਲ ਕੰਮ ਕਰਨ।
ਸਿਵਲ ਡਿਫੈਂਸ ਦੀ ਮੀਟਿੰਗ ਦਾ ਮੇਨ ਮਕਸਦ ਹੈ ਕਿ ਪੁਰਾਣੀ ਕਾਰਵਾਈ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੀ ਪਾਪੂਲੇਸ਼ਨ ਵੱਧ ਗਈ ਹੈ, ਉਹਦੇ ਮੁਤਾਬਕ ਨਵੀਂ ਪਲੈਨਿੰਗ ਬਣਾਈ ਜਾਵੇ, ਨਵੇਂ ਵਾਰਡਨ ਨੂੰ ਜੋੜਿਆ ਜਾਵੇ ਤੇ ਮਾਡਰਨ ਵਾਰਫੇਅਰ ਨੂੰ ਮੱਦੇਨਜ਼ਰ ਰੱਖਦਾ ਉਹਦੇ ਮੁਤਾਬਕ ਸਾਰੀਆਂ ਬਣਾਈ ਜਾਵੇ, ਆਪਰੇਸ਼ਨ ਸ਼ੈਲਟਰ ਬਣਾਇਆ ਜਾਵੇ, ਬੰਕਰ ਬਣਾਏ ਜਾਣ ਤੇ ਮਿਜ਼ਾਈਲ ਅਟੈਕ ਹੈਗੀ ਹੈ, ਇਹਦੇ ਬਾਰੇ ਲੋਕਾਂ ਨੂੰ ਚੰਗੀ ਤਰ੍ਹਾਂ ਜਾਗਰੂਕ ਕੀਤਾ ਜਾਵੇ ਤੇ ਸਾਰੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ maximum number of civil defence join ਕਰੋ।
ਸਿਵਲ ਡਿਫੈਂਸ ਡਿਵੀਜ਼ਨ ਨੰਬਰ ਚਾਰ ਦੀ ਮੀਟਿੰਗ ਮਨੋਹਰ ਸਿੰਘ ਸੈਣੀ ਦੀ ਅਗਵਾਈ ਵਿੱਚ ਹੋਈ ਅਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਵੱਧ ਤੋਂ ਵੱਧ ਲੋਕਾਂ ਨੂੰ ਸਿਵਲ ਡਿਫੈਂਸ ਨਾਲ ਜੁੜਨਾ ਚਾਹੀਦਾ ਅਤੇ ਦੇਸ਼ ਸੇਵਾ ਕਰਨੀ ਚਾਹੀਦੀ ਹੈ। Amritsar Fastway khabarnama ਲਈ ਸੀਨੀਅਰ ਰਿਪੋਰਟਰ ਕਮਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।